america ਤੋਂ Canada 'ਚ ਦਾਖਲ ਹੋ ਰਹੇ ਜਿਹੜੇ ਗੈਰ ਕਾਨੂੰਨੀ ਪਰਵਾਸੀ ਆ, ਉਹਨਾਂ ਦੀ ਜਿਹੜੀ ਗ੍ਰਿਫਤਾਰੀ ਹੋ ਰਹੀ ਆ। ਖਬਰਾਂ ਦੇ ਮੁਤਾਬਿਕ ਅੱਧੀ ਦਰਜਨ ਦੇ ਕਰੀਬ ਜਿਹੜੇ ਆ ਉਹ ਗੈਰ ਕਾਨੂੰਨੀ ਪਰਵਾਸੀ ਜਿਹੜੇ ਗ੍ਰਿਫਤਾਰ ਕਰ ਲਏ ਗਏ ਹੁਣ ਤੱਕ। ਤੇ ਇਸ ਖਬਰ ਦੇ ਵਿੱਚ ਕਿੰਨੀ ਸੱਚਾਈ ਹੈ, ਉਹ ਅਸੀਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਜੀ।
ਬਿਲਕੁਲ ਪਰਮਿੰਦਰ ਜੀ, ਦਰਅਸਲ ਜਦੋਂ ਤੋਂ ਜਿਹੜੇ america ਦੇ ਰਾਸ਼ਟਰਪਤੀ, ਨਵੇਂ ਚੁਣੇ ਗਏ ਪ੍ਰੈਜ਼ੀਡੈਂਟ donald trump ਨੇ, ਉਹਨਾਂ ਵੱਲੋਂ ਜਿਹੜੇ ਇਲੀਗਲ ਇਮੀਗ੍ਰਾਂਟ ਆ ਉਹਨਾਂ ਪ੍ਰਤੀ ਸਖਤੀ ਵਰਤਣ ਦਾ ਐਲਾਨ ਕੀਤਾ, ਭਾਵ ਹੈ ਕਿ ਉਹਨਾਂ ਨੂੰ ਵਾਪਸ ਉਹਨਾਂ ਦੇ ਦੇਸ਼ਾਂ 'ਚ ਭੇਜਣ ਦਾ ਐਲਾਨ ਕੀਤਾ, ਤਾਂ ਇੱਕਦਮ ਜਿਹੜਾ america ਵਾਲੇ ਪਾਸੇ ਤੋਂ Canada ਨੂੰ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਆ ਉਹਨਾਂ ਦਾ ਦਾਖਲਾ ਹੋਣਾ ਸ਼ੁਰੂ ਹੋ ਗਿਆ ਜੀ, ਜਿਹਦੇ ਵਿੱਚ ਅੱਜ ਦੋ ਘਟਨਾਵਾਂ ਜਿਹੜੀਆਂ ਅਹਿਮ ਵਾਪਰ ਗਈਆਂ। ਪਹਿਲੀ ਘਟਨਾ ਜਿਹੜੀ ਆ ਸਰੀ ਸ਼ਹਿਰ ਦੇ ਲਾਗੇ ਹੈਗੀ ਆ ਜੀ, ਜਿੱਥੇ ਇੱਕ ਪਿਕਅਪ ਦੇ ਵਿੱਚ ਇਰਾਨੀ ਮੂਲ ਦੇ ਪੰਜ ਵਿਅਕਤੀ ਸਵਾਰ ਹੋ ਕੇ ਪਿਕਅਪ ਟਰੱਕ ਦੇ ਵਿੱਚ ਇੱਕ ਛੋਟੀ ਜਿਹੀ ਜਿਹੜੀ ਲੇਕ ਆਪਾਂ ਡਿਚ ਕਹਿ ਸਕਦੇ ਹਾਂ, ਉਹਦੇ ਉੱਪਰ ਦੀ ਆਰਜੀ ਪੁਲ ਬਣਾ ਕੇ ਉਹ Canada ਵੱਲ ਉਹਨਾਂ ਨੇ ਕ੍ਰਾਸ ਕਰ ਲਿਆ, ਜਿਹਦੇ ਤੋਂ ਬਾਅਦ ਅੱਗੇ CBSA ਨੇ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਜੀ। ਭਾਵ ਚੌਕਸੀ ਵਰਤ ਰਹੇ ਸੀ। ਸਰੀ ਜਿਹੜਾ ਬਲੇਮਬਰਗ ਏਰੀਆ ਹੈਗਾ, ਉੱਥੇ ਘਟਨਾ ਵਾਪਰੀ ਆ। ਇਹੋ ਜਿਹੀ ਘਟਨਾ ਇੱਧਰ ਨਿਆਗਰਾ ਫਾਲ ਵੱਲ ਵੀ ਵਾਪਰੀ ਆ ਜੀ, ਜਿੱਥੇ ਇੱਕ ਟ੍ਰੇਨ ਦੇ ਵਿੱਚ ਵਿਅਕਤੀ ਸਵਾਰ ਹੋ ਕੇ, ਜਿਹੜੀ ਮਾਲ ਟ੍ਰੇਨ ਆ ਉਹਦੇ ਵਿੱਚ ਸਵਾਰ ਹੋ ਕੇ ਇੱਧਰ ਪਹੁੰਚਿਆ, ਤਾਂ ਉਹ ਤੋਂ ਬਾਅਦ ਟ੍ਰੇਨ 'ਚ ਜਿਹੜਾ ਛਾਲ ਮਾਰ ਕੇ ਉਹ ਭੱਜਣਾ ਚਾਹੁੰਦਾ ਸੀ, ਜਿਹਨੂੰ ਮੌਕੇ ਤੇ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਸੋ ਮੁੱਖ ਰੂਪ ਦੇ ਵਿੱਚ ਦੋਵਾਂ ਦੇਸ਼ਾਂ ਦਾ ਇੱਕ ਲੰਬਾ ਬਾਰਡਰ ਹੈਗਾ ਜੀ ਲੈਂਡ ਦਾ, ਜਿਹੜਾ ਕਿ ਵੱਡੇ ਸ਼ਹਿਰਾਂ 'ਚੋਂ ਲੰਘਦਾ ਹੋਇਆ ਅੱਗੇ ਰੂਰਲ ਏਰੀਆ 'ਚ ਵੀ ਲੰਘਦਾ ਹੈ, ਜੰਗਲਾਂ ਦੇ ਵਿੱਚੋਂ ਵੀ ਲੰਘਦਾ ਬਾਰਡਰ, ਜਿੱਥੇ ਫੈਂਸ ਨਹੀਂ ਲੱਗੀ ਹੋਈ। ਤਾਂ ਜਦੋਂ ਵੀ ਕਿਤੇ america ਵਾਲੇ ਪਾਸੇ ਵੀ ਸਖਤੀ ਹੁੰਦੀ ਆ ਤੇ ਬਹੁਤ ਸੈਂਕੜਿਆਂ ਦੀ ਗਿਣਤੀ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਆ ਉਹ ਇਧਰ Canada 'ਚ ਵੀ ਦਾਖਲ ਹੁੰਦੇ ਆ ਜੀ। ਸੋ ਜਿਹੜਾ donald trump ਉਹਨਾਂ ਨੇ ਲਗਾਤਾਰ ਇਲੀਗਲ ਇਮੀਗ੍ਰਾਂਟ ਦਾ ਜਿਹੜਾ ਮੁੱਦਾ ਉਠਾਇਆ ਜੀ Canada ਅੱਗੇ, ਉਹ ਦੋ ਪਾਸੜ ਮਾਮਲਾ ਹੈਗਾ, ਭਾਵ ਦੁਵੱਲਾ ਮਾਮਲਾ ਆ ਤੇ ਦੋਵਾਂ ਦੇਸ਼ਾਂ ਤੋਂ ਹੀ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਇੱਧਰ ਉੱਧਰ ਦਾਖਲ ਹੁੰਦੇ ਆ, ਜਿਹਨੂੰ ਦੋਵਾਂ ਦੇਸ਼ਾਂ ਦੀ ਸਰਕਾਰਾਂ ਵੱਲੋਂ ਰਲ ਕੇ ਜਿਹੜਾ ਆ ਹੱਲ ਕੀਤਾ ਜਾਣਾ ਬਣਦਾ ਜੀ। ਸੋ ਇਹ ਤਾਜ਼ਾ ਘਟਨਾਵਾਂ ਜਿਹੜੀਆਂ ਹੁਣ ਵਾਪਰ ਰਹੀਆਂ ਜੀ ਇਸ ਸੰਬੰਧ ਵਿੱਚ।